ਹਾਂਜੀ, ਸਰਦੀਆਂ ਆ ਚੁੱਕੀਆਂ ਨੇ ਜੀ ਅਤੇ ਸਰਦੀਆਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਵਾਧਾ ਜਿਹੜਾ ਉਹ ਹੋ ਜਾਂਦਾ ਆ। ਸਰਦੀ ਦਾ ਮੌਸਮ ਆ ਜਿਹੜਾ, ਇਹ ਦਿਲ ਦਾ ਦੁਸ਼ਮਣ ਹੈਗਾ। ਅਤੇ ਤੁਸੀਂ ਉੱਪਰਲੀ ਜੇਬ ਦੇ ਵਿੱਚ ਮੋਬਾਇਲ ਜਿਹੜਾ ਆ, ਜਿਹੜਾ ਆਪਣੇ ਦਿਲ ਦੇ ਪਾਸੇ ਜੇਬ ਹੁੰਦੀ ਆ ਸ਼ਰਟ ਦੀ, ਉਹਦੇ ਵਿੱਚ ਮੋਬਾਇਲ ਕਦੇ ਨਾ ਪਾਵੋ। ਕੋਸ਼ਿਸ਼ ਕਰੋ ਕਿ ਮੋਬਾਇਲ ਜਿਹੜਾ ਆ ਉਹਨੂੰ ਘੱਟ ਵਰਤੋਂ ਔਰ ਆਪਣੇ ਜਿੱਥੇ ਤੁਸੀਂ ਸੌਣਾ ਆ ਉਸ ਕਮਰੇ ਦੇ ਵਿੱਚ ਵੀ ਫੋਨ ਨਾ ਹੋਵੇ। ਆਉਂਦੀ ਠੰਡ ਜਿਹੜੀ ਆ, ਇਹਦੇ ਨਾਲ ਅਟੈਕ ਜਿਹੜੇ ਆ, ਹਾਰਟ ਅਟੈਕ, ਬ੍ਰੇਨ ਸਟਰੋਕ ਜਿਹੜੇ ਆ, ਉਹ ਬੜਾ ਹੀ ਕੁਝ ਹੁੰਦਾ ਆ, ਕਿਉਂਕਿ ਠੰਡ ਦੇ ਨਾਲ ਜਿਹੜੀਆਂ ਆਪਣੀਆਂ ਨਾੜਾਂ ਹੈਗੀਆਂ ਆ ਉਹ ਸੁੰਗੜ ਜਾਂਦੀਆਂ ਨੇ, ਟਾਈਟ ਹੋ ਜਾਂਦੀਆਂ ਨੇ ਅਤੇ ਬਲੱਡ ਆਪਣਾ ਜਿਹੜਾ ਉਹ ਗਾੜ੍ਹਾ ਹੋ ਜਾਂਦਾ ਹੈ। ਅਤੇ ਲਾਪਰਵਾਹੀ ਜਿਹੜੀ ਹੈ, ਜਿਵੇਂ ਕਿ ਠੰਡ ਦੇ ਮੌਸਮ ਦੇ ਵਿੱਚ ਸਵਸਤੇ ਬਾਹਰ ਨਿਕਲਣਾ, ਜ਼ਿਆਦਾ ਜ਼ੋਰ ਵਾਲੀ ਪ੍ਰੈਕਟਿਸ ਜਿਹੜੀ ਉਹ ਕਰਨੀ, ਜਿੰਮ ਦੇ ਵਿੱਚ ਜ਼ਿਆਦਾ ਜ਼ੋਰ ਲਗਾਉਣਾ ਅਤੇ ਆਪਣੀ ਸਿਹਤ ਦਾ ਖਿਆਲ ਨਾ ਰੱਖਣਾ, ਆਪਣੀ ਖੁਰਾਕ ਦਾ ਖਿਆਲ ਨਾ ਰੱਖਣਾ, ਕਿਉਂਕਿ ਜਦੋਂ ਤੁਹਾਡਾ ਖੂਨ ਗਾੜ੍ਹਾ ਹੁੰਦਾ ਆ, ਤੁਸੀਂ ਜ਼ਿਆਦਾ ਜ਼ੋਰ ਲਗਾਉਂਦੇ ਹੋ, ਨਾੜਾਂ ਟਾਈਟ ਹੋਣ ਦਾ ਕਰਕੇ ਤੁਹਾਨੂੰ ਪ੍ਰੋਬਲਮ ਜਿਹੜੀ ਉਹ ਆ ਸਕਦੀ ਹੈ। ਇਹਨਾਂ ਦਿਨਾਂ ਦੇ ਵਿੱਚ ਸੁੰਢ, ਨਾਰੀਅਲ ਦਾ ਜਿਹੜਾ ਉਹ ਬਣਾਉਂਦੇ ਹੁੰਦੇ ਆ, ਸਬਜ਼ੀ ਬਣਾ ਲੈਂਦੇ ਜਾਂ ਦਾਲ ਬਣਾ ਲੈਂਦੇ ਆ, ਸਾਗ ਬਣਾ ਲੈਂਦੇ ਆ। ਇਹਨਾਂ ਚੀਜ਼ਾਂ ਦੇ ਨਾਲ ਐਸਿਡ ਬਣ ਜਾਂਦਾ, ਤਾਂ ਐਸਿਡ ਬਣਨ ਦਾ ਕਰਕੇ ਵੀ ਲੱਗਦਾ ਕਿ ਹਾਰਟ ਨੂੰ ਕੋਈ ਜਿਹੜੀ ਆ ਉਹ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਆਪਣਾ ਪੇਟ ਜਿਹੜਾ ਉਹਨੂੰ ਬਿਲਕੁਲ ਸਾਫ਼ ਰੱਖੋ। ਕੋਸ਼ਿਸ਼ ਕਰੋ ਵੀ ਜਿਹੜੀ ਚੀਜ਼ ਤੁਹਾਨੂੰ ਨਹੀਂ ਪਚਦੀ ਉਹ ਨਾ ਖਾਓ। ਆਪਣੇ ਡਾਕਟਰ ਦੀ ਸਲਾਹ ਜਿਹੜੀ ਆ ਉਹ ਸਮੇਂ-ਸਮੇਂ 'ਤੇ ਲੈਂਦੇ ਰਹੋ। ਆਪਣੇ ਡਾਕਟਰ ਦੀ ਸਲਾਹ ਨਾਲ ਆਪਣਾ ਲਿਪਿਡ ਪ੍ਰੋਫਾਈਲ ਜਿਹੜਾ ਆ ਉਹ ਜ਼ਰੂਰ ਟੈਸਟ ਕਰਾਓ। ਆਪਣੇ ਸਰੀਰ ਨੂੰ, ਖਾਸ ਕਰਕੇ ਸਿਰ ਨੂੰ, ਧੌਣ ਨੂੰ, ਛਾਤੀ ਨੂੰ ਗਰਮ ਕੱਪੜੇ ਪਾ ਕੇ ਨਿੱਘਾ ਰੱਖੋ ਔਰ ਆਪਣੇ ਡਾਕਟਰ ਦੀ ਸਲਾਹ ਨਾਲ ਐਸਪਰੀਨ ਜਾਂ ਡਿਸਪਰੀਨ ਜਿਹੜੀ ਵੀ ਗੋਲੀ ਉਹ ਤੁਹਾਨੂੰ ਕਹਿਣ ਉਹ ਤੁਸੀਂ ਲੈਂਦੇ ਰਹਿਣਾ। ਘਿਓ ਦੇ ਨਾਲ ਨਾਲ ਜਿੱਥੇ ਤੁਸੀਂ ਘਿਓ ਛੱਡਣਾ ਆ ਜਾਂ ਉਹਨੂੰ ਕਿਸੇ ਲਿਮਟ ਦੇ ਵਿੱਚ ਲੈਣਾ ਆ, ਉਸ ਦੇ ਨਾਲ ਨਾਲ ਆਪਾਂ ਟੈਨਸ਼ਨ ਅਤੇ ਡਿਪਰੈਸ਼ਨ ਅਤੇ ਚਿੰਤਾ ਵਰਗੀਆਂ ਜਿਹੜੀਆਂ ਅਲਾਮਤਾਂ ਆ ਇਹਨਾਂ ਤੋਂ ਵੀ ਬਚਣਾ ਆ।
ਆਪਾਂ ਕਈਆਂ ਨੂੰ ਆਦਤ ਹੁੰਦੀ ਆ ਤੁਰੇ ਜਾਂਦੇ ਐਵੇਂ ਬਸ ਆ ਭੈਂਸ ਮੁਝੇ ਮਾਰ ਵਰਗੀਆਂ ਹੈ ਨਾ, ਕਿਸੇ ਚੱਲਦੇ ਕੰਮ ਦੇ ਵਿੱਚ ਲੱਤ ਅੜਾ ਦੇਣੀ ਬਿਨਾਂ ਵਜ੍ਹਾ ਅਤੇ ਆਪ ਹੀ ਵਿੱਚ ਜਿਹੜਾ ਉਹ ਫਸ ਜਾਣਾ। ਫਿਰ ਉਹ ਟੈਨਸ਼ਨ ਆ ਜਾਂ ਉਹ ਜਿਹੜਾ ਕੰਮ ਆ ਰੁਕਿਆ ਹੋਇਆ, ਤੁਹਾਡਾ ਅੰਦਰਲਾ ਜਿਹੜਾ ਮਨ ਆ ਉਹ ਤੁਹਾਨੂੰ ਵਾਰ-ਵਾਰ ਕੋਸਦਾ ਕਿ ਤੂੰ ਬੜਾ ਸੋਹਣਾ ਤੁਰਿਆ ਜਾ ਰਿਹਾ ਸੀਗਾ, ਤੂੰ ਜਾਣ ਕੇ ਵਿੱਚ ਲੱਤ ਅੜਾਈ ਅਤੇ ਅੱਜ ਆਪਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਅਤੇ ਉਹ ਜਿਹੜੀਆਂ ਟੈਨਸ਼ਨਾਂ ਆ, ਡਿਪਰੈਸ਼ਨ ਆ, ਲਿਪਿਡ ਪ੍ਰੋਫਾਈਲ ਜਿਹੜਾ ਆ, ਤੁਹਾਡਾ ਬਲੱਡ ਸੰਘਣਾ ਜਿਹੜਾ ਹੁੰਦਾ, ਉਹ ਟੈਨਸ਼ਨ ਦੇ ਨਾਲ ਵੀ ਹੁੰਦਾ ਆ। ਟੈਨਸ਼ਨ ਦੇ ਨਾਲ ਵੀ ਤੁਹਾਨੂੰ ਹਾਰਟ ਦੀਆਂ, ਬ੍ਰੇਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਆਉਂਦੀਆਂ ਆ। ਇਸ ਕਰਕੇ ਇਹ ਤੋਂ ਬਚੋ। ਅਗਰ ਤੁਹਾਡੇ ਪੇਟ ਦੇ ਵਿੱਚ ਤੁਹਾਨੂੰ ਕੁਝ ਸਮੱਸਿਆ ਰਹਿੰਦੀ ਆ ਤਾਂ ਅਜਵਾਇਣ ਨੂੰ ਕੋਸੇ ਪਾਣੀ ਦੇ ਨਾਲ ਲੈ ਕੇ ਦੇਖੋ, ਹੋ ਸਕਦਾ ਆ ਉਹਦੇ ਨਾਲ ਵੀ ਤੁਹਾਨੂੰ ਬਹੁਤ ਸਾਰਾ ਜਿਹੜਾ ਫਰਕ ਪੈ ਜਾਵੇ। ਅਲਸੀ ਕਹਿੰਦੇ ਆ ਕਿ ਕੋਲੈਸਟਰੋਲ ਲਈ ਬਹੁਤ ਵਧੀਆ ਆ, ਅਤੇ ਅਲਸੀ ਨੂੰ ਭੁੰਨ ਕੇ ਉਹਦੀਆਂ ਪਿੰਨੀਆਂ ਬਣਾ ਲਓ ਜਾਂ ਅਲਸੀ ਦਾ ਤੇਲ ਪਾ ਕੇ ਉਹਦੀਆਂ ਪਿੰਨੀਆਂ ਬਣਾ ਲਓ। ਉਹ ਚੀਜ਼ ਨਾ ਬਣਾਓ ਜਿਹਦੇ ਵਿੱਚ ਪਹਿਲਾਂ ਹੀ ਕੈਸਟਰੋਲ ਜਿਹੜਾ ਉਹ ਜ਼ਿਆਦਾ ਹੋਵੇ, ਜਿਹਦੇ ਵਿੱਚ ਚਰਬੀ ਜਿਹੜੀ ਆ ਜਾਂ ਖੂਨ ਦੇ ਵਿੱਚ ਚਰਬੀ ਵਧਾਉਣ ਲਈ ਜਿਹੜੀ ਚੀਜ਼ ਕੰਮ ਕਰਦੀ ਆ, ਕੋਸ਼ਿਸ਼ ਕਰੋ ਵੀ ਉਹਨੂੰ ਤੁਸੀਂ ਘਟਾਓ। ਸੋ ਸਿਆਲ ਜਿਹੜਾ ਆ ਉਹ ਆ ਚੁੱਕਾ ਆ ਅਤੇ ਅਰਦਾਸ ਕਰਦੇ ਹਾਂ ਕਿ ਆਪਾਂ ਸਾਰੇ ਜਿਹੜੇ ਉਹ ਤੰਦਰੁਸਤ ਰਹੀਏ, ਪਰ ਉਹਦੇ ਲਈ ਆਪਾਂ ਨੂੰ ਅਵੇਅਰ ਹੋਣਾ ਪਏਗਾ ਕੀ ਆਪਾਂ ਖਾਣਾ ਆ, ਕੀ ਆਪਾਂ ਨਹੀਂ ਖਾਣਾ। ਮੋਬਾਇਲ ਦੀ ਵਰਤੋਂ ਜਿਹੜੀ ਘੱਟ ਕਰੋ, ਆਪਣੇ ਦਿਲ ਦੇ ਲਾਗੇ ਛਾਗੇ ਮੋਬਾਇਲ ਨਾ ਰੱਖੋ, ਮੋਬਾਇਲ ਨੂੰ ਜਿਸ ਕਮਰੇ ਦੇ ਵਿੱਚ ਸੌਣਾ ਉਸ ਦੇ ਵਿੱਚ ਵੀ ਨਾ ਰੱਖੋ, ਕਿਉਂਕਿ ਇਸ ਦੀਆਂ ਕਿਰਨਾਂ ਜਿਹੜੀਆਂ ਬਹੁਤ ਹਾਨੀਕਾਰਕ ਨੇ। ਸੋ ਬਣੇ ਰਹੋ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਰਦੀਆਂ।